GURDASPUR ਦੇ ਕਸਬਾ ਦੀਨਾਨਗਰ ਦੇ ਨਜ਼ਦੀਕ ਪਿੰਡ ਪੰਡੋਆ 'ਚ ਇੱਕ ਕਰਿਆਨੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ। ਉੱਥੇ ਹੀ ਅੱਗ ਦੀਆਂ ਲਪੇਟਾਂ 'ਚ ਦੁਕਾਨ 'ਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੁਕਾਨ ਮਾਲਕ ਨੇ ਦੱਸਿਆ ਕਿ ਉਸ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਅੱਗ ਇੰਨੀ ਜ਼ਿਆਦਾ ਸੀ ਕਿ ਦੋ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ, ਲੇਕਿਨ ਉਸ ਦੀ ਦੁਕਾਨ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਹੀ ਇਸ ਅੱਗ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ, ਲੇਕਿਨ ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਫਾਇਰ ਬ੍ਰਿਗੇਡ ਵਾਲੀਆਂ ਦੋ ਗੱਡੀਆਂ ਆਈਆਂ ਸੀ ਤੇ ਉਹ ਬੁਝਾ ਕੇ ਗਏ ਆ।
ਹਾਂਜੀ। ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਹੈ ਕਿ ਮੇਰੀ ਮਦਦ ਕੀਤੀ ਜਾਏ ਤੇ ਮੇਰਾ ਜਿਹੜਾ ਕਾਰੋਬਾਰ ਆ ਉੱਦਾਂ ਹੀ ਸਟੈਂਡ ਕੀਤਾ ਜਾਏ। ਮੇਰੀ ਮਦਦ ਜਿੰਨੀ ਹੁੰਦੀ ਆ ਉਨੀ ਮਦਦ ਮੇਰੀ ਕੀਤੀ ਜਾਏ ਤੇ ਮੇਰਾ ਤੇ ਇਹੋ ਜਿਹੇ ਤੁਹਾਨੂੰ ਸਮਝ ਲਾ ਕਿ ਮੈਂ ਸੁਆਹ ਹਾਲਾਤ ਚੌਕ ਦੀਨਾ ਨਗਰ ਬਲਾਕ।
ਇਹ
GURDASPUR ਦੇ ਕਸਬਾ ਦੀਨਾਨਗਰ ਦੇ ਨਜ਼ਦੀਕ ਪਿੰਡ ਪੰਡੋਆ 'ਚ ਇੱਕ ਕਰਿਆਨੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ। ਉੱਥੇ ਹੀ ਅੱਗ ਦੀਆਂ ਲਪੇਟਾਂ 'ਚ ਦੁਕਾਨ 'ਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੁਕਾਨ ਮਾਲਕ ਨੇ ਦੱਸਿਆ ਕਿ ਉਸ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਅੱਗ ਇੰਨੀ ਜ਼ਿਆਦਾ ਸੀ ਕਿ ਦੋ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ, ਲੇਕਿਨ ਉਸ ਦੀ ਦੁਕਾਨ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਹੀ ਇਸ ਅੱਗ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ, ਲੇਕਿਨ ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਫਾਇਰ ਬ੍ਰਿਗੇਡ ਵਾਲੀਆਂ ਦੋ ਗੱਡੀਆਂ ਆਈਆਂ ਸੀ ਤੇ ਉਹ ਬੁਝਾ ਕੇ ਗਏ ਆ।
ਹਾਂਜੀ। ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਹੈ ਕਿ ਮੇਰੀ ਮਦਦ ਕੀਤੀ ਜਾਏ ਤੇ ਮੇਰਾ ਜਿਹੜਾ ਕਾਰੋਬਾਰ ਆ ਉੱਦਾਂ ਹੀ ਸਟੈਂਡ ਕੀਤਾ ਜਾਏ। ਮੇਰੀ ਮਦਦ ਜਿੰਨੀ ਹੁੰਦੀ ਆ ਉਨੀ ਮਦਦ ਮੇਰੀ ਕੀਤੀ ਜਾਏ ਤੇ ਮੇਰਾ ਤੇ ਇਹੋ ਜਿਹੇ ਤੁਹਾਨੂੰ ਸਮਝ ਲਾ ਕਿ ਮੈਂ ਸੁਆਹ ਹਾਲਾਤ ਚੌਕ ਦੀਨਾ ਨਗਰ ਬਲਾਕ।
ਇਹ
GURDASPUR ਦੇ ਕਸਬਾ ਦੀਨਾਨਗਰ ਦੇ ਨਜ਼ਦੀਕ ਪਿੰਡ ਪੰਡੋਆ 'ਚ ਇੱਕ ਕਰਿਆਨੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ। ਉੱਥੇ ਹੀ ਅੱਗ ਦੀਆਂ ਲਪੇਟਾਂ 'ਚ ਦੁਕਾਨ 'ਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੁਕਾਨ ਮਾਲਕ ਨੇ ਦੱਸਿਆ ਕਿ ਉਸ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਅੱਗ ਇੰਨੀ ਜ਼ਿਆਦਾ ਸੀ ਕਿ ਦੋ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ, ਲੇਕਿਨ ਉਸ ਦੀ ਦੁਕਾਨ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਹੀ ਇਸ ਅੱਗ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ, ਲੇਕਿਨ ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਫਾਇਰ ਬ੍ਰਿਗੇਡ ਵਾਲੀਆਂ ਦੋ ਗੱਡੀਆਂ ਆਈਆਂ ਸੀ ਤੇ ਉਹ ਬੁਝਾ ਕੇ ਗਏ ਆ।
ਹਾਂਜੀ। ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਹੈ ਕਿ ਮੇਰੀ ਮਦਦ ਕੀਤੀ ਜਾਏ ਤੇ ਮੇਰਾ ਜਿਹੜਾ ਕਾਰੋਬਾਰ ਆ ਉੱਦਾਂ ਹੀ ਸਟੈਂਡ ਕੀਤਾ ਜਾਏ। ਮੇਰੀ ਮਦਦ ਜਿੰਨੀ ਹੁੰਦੀ ਆ ਉਨੀ ਮਦਦ ਮੇਰੀ ਕੀਤੀ ਜਾਏ ਤੇ ਮੇਰਾ ਤੇ ਇਹੋ ਜਿਹੇ ਤੁਹਾਨੂੰ ਸਮਝ ਲਾ ਕਿ ਮੈਂ ਸੁਆਹ ਹਾਲਾਤ ਚੌਕ ਦੀਨਾ ਨਗਰ ਬਲਾਕ।
ਇਹ
GURDASPUR ਦੇ ਕਸਬਾ ਦੀਨਾਨਗਰ ਦੇ ਨਜ਼ਦੀਕ ਪਿੰਡ ਪੰਡੋਆ 'ਚ ਇੱਕ ਕਰਿਆਨੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ। ਉੱਥੇ ਹੀ ਅੱ*ਗ ਦੀਆਂ ਲਪੇਟਾਂ 'ਚ ਦੁਕਾਨ 'ਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੁਕਾਨ ਮਾਲਕ ਨੇ ਦੱਸਿਆ ਕਿ ਉਸ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਅੱਗ ਇੰਨੀ ਜ਼ਿਆਦਾ ਸੀ ਕਿ ਦੋ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ, ਲੇਕਿਨ ਉਸ ਦੀ ਦੁਕਾਨ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਹੀ ਇਸ ਅੱਗ ਨਾਲ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਲੇਕਿਨ ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਫਾਇਰ ਬ੍ਰਿਗੇਡ ਵਾਲੀਆਂ ਦੋ ਗੱਡੀਆਂ ਆਈਆਂ ਸੀ ਤੇ ਉਹ ਬੁਝਾ ਕੇ ਗਏ ਆ।
ਹਾਂਜੀ। ਹੁਣ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਫਾਇਰ ਬ੍ਰਿਗੇਡ। ਪ੍ਰਸ਼ਾਸਨ ਨੂੰ ਇਹ ਹੈ ਕਿ ਮੇਰੀ ਮਦਦ ਕੀਤੀ ਜਾਏ ਤੇ ਮੇਰਾ ਜਿਹੜਾ ਕਾਰੋਬਾਰ ਆ ਉੱਦਾਂ ਹੀ ਸਟੈਂਡ ਕੀਤਾ ਜਾਏ। ਮੇਰੀ ਮਦਦ ਜਿੰਨੀ ਹੁੰਦੀ ਆ ਉਨੀ ਮਦਦ ਮੇਰੀ ਕੀਤੀ ਜਾਏ। ਔਰ ਮੇਰਾ ਤੇ ਇਹੋ ਜਿਹੇ ਤੁਹਾਨੂੰ ਸਮਝਣਾ ਕਿ ਮੈਂ ਸਵਾਹ ਹਾਲਾਤ ਚੌਂਕ ਦੀਨਾ ਨਗਰ ਬਲਾਕ।
ਇਹ
GURDASPUR ਦੇ ਕਸਬਾ ਦੀਨਾਨਗਰ ਦੇ ਨਜ਼ਦੀਕ ਪਿੰਡ ਪੰਡੋਆ 'ਚ ਇੱਕ ਕਰਿਆਨੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ। ਉੱਥੇ ਹੀ ਅੱਗ ਦੀਆਂ ਲਪੇਟਾਂ 'ਚ ਦੁਕਾਨ 'ਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੁਕਾਨ ਮਾਲਕ ਨੇ ਦੱਸਿਆ ਕਿ ਉਸ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਅੱਗ ਇੰਨੀ ਜ਼ਿਆਦਾ ਸੀ ਕਿ ਦੋ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ, ਲੇਕਿਨ ਉਸ ਦੀ ਦੁਕਾਨ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਥੇ ਹੀ ਇਸ ਅੱਗ ਨਾਲ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਲੇਕਿਨ ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਫਾਇਰ ਬ੍ਰਿਗੇਡ ਵਾਲੀਆਂ ਦੋ ਗੱਡੀਆਂ ਆਈਆਂ ਸੀ ਤੇ ਉਹ ਬੁਝਾ ਕੇ ਗਏ ਆ ਫਾਇਰ ਬ੍ਰਿਗੇਡ।
ਹਾਂਜੀ। ਹੁਣ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਹੈ ਕਿ ਮੇਰੀ ਮਦਦ ਕੀਤੀ ਜਾਏ ਤੇ ਮੇਰਾ ਜਿਹੜਾ ਕਾਰੋਬਾਰ ਆ ਉੱਦਾਂ ਹੀ ਸਟੈਂਡ ਕੀਤਾ ਜਾਏ। ਮੇਰੀ ਮਦਦ ਜਿੰਨੀ ਹੁੰਦੀ ਆ ਉਨੀ ਮਦਦ ਮੇਰੀ ਕੀਤੀ ਜਾਏ। ਔਰ ਮੇਰਾ ਤੇ ਇਹੋ ਜਿਹੇ ਤੁਹਾਨੂੰ ਸਮਝਣਾ ਕਿ ਮੈਂ ਸਵਾਹ ਹਾਲਾਤ ਚੌਂਕ ਦੀਨਾ ਨਗਰ ਬਲਾਕ।
ਇਹ।